ਕੁਚੀ ਤੋਂ ਵੱਡੀ ਖਾਮਯਾਬੀ ਜੀ ਮੇਰੇ ਸਾਹਮਣੇ ਇਸ ਦੇ ਨਾਲ ਹੀ ਇੱਕ ਐਫਆਈਆਰ ਅਸੀਂ ਮਾਨਯੋਗ ਸਾਡੇ ਡੀਆਈ ਸਰ ਅਤੇ ਐਸਐਸਪੀ ਸਾਹਿਬ ਦੀਆਂ ਨਿਸ਼ਾਨਿਰਤੀਆਂ ਦੇ ਅਸੀਂ ਇੱਕ ਘ੍ਰਿੰਡੇ ਸਾਨੂੰ ਕਾਮਯਾਬੀ ਮਿਲੀ ਹੈ ਜਿਹਦੇ ਚ ਦੋ ਦੋਸ਼ੀ ਹੀ ਕਰਮਜੀਤ ਸਿੰਘ ਉਰਫ ਕਰਮਾ ਅਤੇ ਮਾਨ ਸਿੰਘ ਮਨੂ ਪੁੱਤਰ ਉਤਾਰ ਸਿੰਘ ਵਾਸੀ ਪੁਰਜ ਅਤੇ ਰਾਜਾ ਤਾਲ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਇਹਨਾਂ ਕੋਲੋਂ 2 ਕਿਲੋ ਦੇ ਕਰੀਬ ਦੋਨਾਂ ਕੋਲ ਕਿਲੋ ਕਿਲੋ ਦੇ ਕਰੀਬ ਮਿਲਿਆ 2 ਕਿਲੋ ਐਥਰੋਨ ਬਰਾਮਦ ਕਰਕੇ ਇਹਨਾਂ ਦੇ ਮੁਕੱਦਮਾ ਨੰਬਰ 74 ਖਾਣਾ ਕ੍ਰੈਂਡਾ 216485 ਐਨਡੀਪੀਐਸ ਦਰਜ ਕੀਤਾ ਗਿਆ ਇਹਨਾਂ ਕੋਲ 2 ਕਿਲੋ ਦੀ ਬਰਾਮਦਗੀ ਹੋਈ ਹੈ ਔਰ ਜੇ ਇਹ ਇਹਨਾਂ ਦੇ ਸਬੰਧ ਸੀ ਉਹ ਪਾਕਿਸਤਾਨ ਤੋਂ ਆਉਂਦੇ ਸੀਗੇ ਡਰੋਨ ਰਾਹੀਂ ਕੋਈ ਇਹਨਾਂ ਦੇ ਹੋਰ ਵੀ ਜਿਹੜੀ ਆ ਪਰਤਾਲ ਕਰਨੇ ਕਿਵੇਂ ਕਿਵੇਂ ਇਹਨਾਂ ਦਾ ਮਾਲ ਇਹਨਾਂ ਨੇ ਹੋਰ ਕੋਈ ਕੰਸਾਈਨਮੈਂਟਾਂ ਵੀ ਲਈਆਂ ਉਹ ਅੱਜ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀਆਂ ਅਮਜੀਤ ਪੁਚਕੇ ਸ਼ਨਾ ਕੋਲੋਂ ਹੋਇਆ ਤਾ ਸਰ ਇਹਨਾਂ ਨੇ ਕੋਈ ਪਿਛਲੇ ਕਾਰਾਟ ਤੇ ਆਪਣਾ ਖੜਕੀ ਕੋਈ ਪਰਚੇ ਇਹਨਾਂ ਦੇ ਕੋਈ ਕੁਝ ਪਿਛਲੇ ਇਹਨਾਂ ਦਾ ਖੁੱਦ ਤੇ ਇਹਨਾਂ ਦੇ ਪਰਚਾ ਨਹੀਂ ਇਹਨਾਂ ਲੇਕਿਨ ਇਹਨਾਂ ਦਾ ਯਾਰ ਦੋਸਤ ਅੰਦਰ ਨੇ ਇੱਕ ਦੋ ਜਿਨ੍ਹਾਂ ਨੇ ਇਹਨਾਂ ਦੇ ਸੰਪਰਕ 'ਚ ਹੀ ਗਏ ਵੀ ਤੁਸੀਂ ਇਹਨਾਂ ਸਮਾਨ ਮਕਵਾ ਲਿਓ ਉਹਨਾਂ ਦੇ ਸੰਪਰਕ 'ਚੋਂ ਹੀ ਇਹਨਾਂ ਨੇ ਮਕਵਾਇਆ ਤੇ ਸਰ ਕਿੰਨੀ ਦਿਨ ਹੋ ਗਏ ਇਹਨਾਂ ਨੂੰ ਕੰਮ ਕਰਦੇ ਜਿਹੜੇ ਇਹ کافی ਦੇਰ ਤੇ ਲੱਗੇ ਇਹ ਯੂਨੀਵਰਸਿਕੇਸ਼ਨ ਦਾ ਪਾਰਟ ਹੈ ਤੇ ਜਰੂਰ ਕਰਕੇ ਤੁਸੀਂ ਤੁਹਾਨੂੰ ਜਲਦੀ ਇਹਦਾ ਕਲਾਸਾ ਇਹਨਾਂ ਦੇ ਐਨਡੀਪੀਐਸ ਦਾ ਮਤਦਮਾ ਦਰਸ ਕਰਦਾ ਦੋਨਾਂ ਦੇ